ਇਹ ਬਹੁਤ ਸ਼ਾਰਟ ਨੋਟਿਸ ਤੇ ਤੁਸੀਂ ਇਹ ਇਸ ਬਹੁਤ ਗੰਭੀਰ ਮੁੱਦੇ ਨੂੰ ਕਵਰ ਕਰ ਰਹੇ ਹੋ ਇੰਨਾ ਕੁ ਅਸਰ ਹੋ ਗਿਆ ਕੱਲ ਵਾਲਾ ਤੁਸੀਂ ਕਿ ਜਿਹੜੇ ਮਾਈਕ ਨਹੀਂ ਹੈਗਾ ਇੱਥੇ ਪਰ ਇੰਨਾ ਚ ਤਾਂ ਆਵਾਜ਼ ਆਈ ਹੈ ਹੈ ਤੁਸੀਂ ਅੱਗੇ ਆ ਜੀ ਸਰਬਾਤ ਆਗੇ ਇੰਨਾ ਕ ਜੋ ਹੁਣ ਚੇਂਜਸ ਹੋਈਆਂ ਨੇ ਮੈਂ ਪਤਾ ਕੀਤਾ ਚੁਕਾ ਜੋ ਮਿਨਿਸਟਰੀ ਵੱਲੋਂ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਉਹ ਜਿਹੜੇ ਜਹਾਜ਼ ਜਿਹੜਾ ਉਹ 10 ਵਜੇ ਆਊਗਾ ਪਿਛਲੀ ਵਾਰ ਉਹਨੂੰ ਦੂਸਰੇ ਟਰਮੀਨਲ ਵਾਲੇ ਪਾਸੇ ਖੜਾ ਕੇ ਉਧਰੋਂ ਹੀ ਸਾਰੇ ਬੰਦਿਆਂ ਨੂੰ ਕਲੀਅਰ ਕਰਕੇ ਬਾਹਰ ਛੱਡ ਦਿੱਤਾ। ਇਸ ਵਾਰ ਉਹ ਟਰਮੀਨਲ ਤੇ ਹੋ। ਤੇ ਉਹਦੇ ਚੋਂ ਜਿੰਨੇ ਪੰਜਾਬੀ ਨੇ 67 ਪੰਜੇ 67 ਉਹਨਾਂ ਨੂੰ ਇਹ ਇਮੀਡੀਏਟਲੀ ਬਾਹਰ ਕਿਉਂਕਿ ਉਹ ਉਹਨਾਂ ਦੇ ਮਾਪੇ ਉਹ ਵੀ ਆਏ ਹੋਣਗੇ ਜਾਂ ਸਾਡੀਆਂ ਵੀ ਗੱਡੀਆਂ ਤਿਆਰ ਨੇ ਜਿੱਥੇ ਜਿੱਥੇ ਵੀ ਜਾਣਾ ਉਹਨਾਂ ਨੇ ਛੱਡ ਕੇ ਆ। ਬਾਈ ਰੋਡ ਵਾਲੇ ਜੇ ਹਰਿਆਣਾ ਵਾਲੇ ਨੇ ਕੋਈ ਤਾਂ ਉਹਨਾਂ ਨੂੰ ਵੀ ਬਾਹਰ ਆਫਰ ਅਸੀਂ ਦਿੱਤੀ ਕਿ ਤੁਸੀਂ ਬਾਹਰ ਆ ਕੇ ਇਹ ਤੂੰ ਹਰਿਆਣਾ ਵੀ ਛੱਡਿਆ ਬਾਕੀ ਗੋਆ ਗੁਜਰਾਤ ਕੁਝ ਹੋਰ ਥੇਟਾਂ ਦੇ ਉਹਨਾਂ ਨੂੰ ਅੰਦਰ ਹੀ 에어ਪੋਰਟ ਦੇ ਅੰਦਰ ਹੀ ਰਹਿائش ਦਾ ਪ੍ਰਬੰਧ ਹੋ ਗਿਆ ਖਾਣੇ ਦਾ ਪ੍ਰਬੰਧ ਤਾਂ ਸਾਰਿਆਂ ਦਾ ਹੀ ਹੋ ਗਿਆ ਉਹ ਸਾਰਿਆਂ ਦਾ ਹੀ ਕਿਉਂਕਿ ਇਹ ਧਰਤੀ ਉਹ ਧਰਤੀ ਹੈ ਜਿੱਥੇ 1 ਲੱਖ ਬੰਦਾ ਹਰ ਰੋਜ਼ ਲੰਗਰ ਛਕਦਾ ਦਰਬਾਰ ਸਾਹਿਬ ਤੇ ਗੁਰੂ ਰਾਮਦਾਸ ਜੀ ਦੀ ਧਰਤੀ ਹੈ ਇੱਥੋਂ ਕੋਈ ਭੁੱਖਾ ਨਹੀਂ ਜਾਣਾ ਚਾਹੀਦਾ ਜਿਹੜਾ ਨਿਸ਼ਾਨ ਸਾਹਿਬ ਦਾ ਜਿਹੜਾ ਝੂਲ ਦੇ ਨਿਸ਼ਾਨ ਰਣਪੰਥ ਮਹਾਰਾਜ ਕੇ ਜਿਹੜਾ ਝੂਲ ਦਾ ਫੈਰਾਉਂਦਾ ਹੋਇਆ ਜਿਹੜਾ ਝੰਡਾ ਹੈ ਨਾ ਉਹ ਅਸਲ 'ਚ ਇਹ ਸੰਕੇਤ ਦਿੰਦਾ ਨਿਸ਼ਾਨ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਦਾ ਜਿਹੜਾ ਗੁਰੂ ਸਾਹਿਬ ਨੇ ਬਣਾਇਆ ਸੀ ਨਾ ਕਨਸੈਪਟ ਉਹ ਇਹ ਸੀਗਾ ਕਿ ਭਾਵੇਂ ਕੋਈ ਪਰਦੇਸੀ ਹੈ ਭਾਵੇਂ ਕੋਈ ਕਿਤੇ ਕੋਈ ਜਾ ਰਿਹਾ ਕੋਈ ਗੋੜਾ ਗਾੜੀ ਤੇ ਜਾਂਦੇ ਤੇ ਲੋਕ ਪੈਗਲ ਪੈਦਲ ਵੀ ਜਾਂਦੇ ਕਿ ਇਸ ਕੋ ਫੋਲੋ ਕਰਕੇ ਆਪ ਹਾਂ ਆ ਜਾਈਏ ਯਹਾਂ ਤੇ ਆਪਕੋ ਰੋਟੀ ਔਰ ਰਿਹਾਇਸ਼ ਦੋਨੋ ਮਿਲੇਗੀ ਇਸ ਧਰਤੀ ਤੇ हमारे बच्चे ही आ रहे हैं तो यहां से कोई भूखा नहीं जा सकता हम प्रबंध करेंगे और रहने का प्रबंध भी उनका डीसी साहब हो गया उनका रहने का चार पांच घंटे जितने घंटे भी उन्होंने रहना साढ़े छह बजे उनकी फ्लाइट है वापस दिल्ली के लिए आगे उनकी फिर गोवा के लिए किसी गुजरात के वो मिनिस्ट्री ऑफ एक्सटर्नल फेयर ने करवा देंट अमृतसर नजदीक पड़ता है, है, है। इसीलिए रहे तो फिर जब हम अमेरिका के लिए फ्लाइट शुरू करने के बारे में बोलते हैं तब भी तो नजदीक पड़ता है ना तो यहाँ से अमेरिका के लिए फ्लाइट शुरू करवा दे बीजेपी वाले आठ दस घंटे का हमारा दिल्ली का रास्ता कम हो जाएगा और फिर ऊपर जहाँ दिल्ली से दूर पड़ता है फिर तो फिर इधर जाते हैं तो ये अगर नजदीक पड़ता है तो यहां से अमेरिका के लिए कनेडा के लिए फ्लाइट क्यों नहीं शुरू करवाते ये कोई तर्क है कि अमृतसर नजदीक पड़ता है क्या ट्रंप ने पैंतीस मिनट का और तेल नहीं डाला उसमें पैंतीस मिनट है दिल्ली यहाँ से ये तो मतलब चलो बीजेपी वाले हैं उनका बोलने दो क्या ਜੇ ਤੁਸੀਂ ਦਾ ਇਹ ਦੀ ਪੀਡੀਐਸ ਬੰਦ ਕੇ ਲੈ ਆ ਰਹੇ ਹਾਂ ਇਸ ਵਾਰੀ ਕੋਈ ਉਸ ਨੂੰ ਲੈ ਕੇ ਕੋਈ ਦੇਖੋ ਸਾਡੇ ਕੋਲੇ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਹਜੇ ਤੱਕ ਆਈ ਨਹੀਂ ਕਿ ਉਹਨਾਂ ਨੂੰ ਬੇੜੀਆਂ ਲਾਈਆਂ ਹੋਈਆਂ ਨੇ ਜਾਂ ਹਾਥਖੜੀਆਂ ਲਾਈਆਂ ਹੋਈਆਂ ਨੇ ਪਰ ਇਹ ਨੈਸ਼ਨਲ ਲੈਵਲ ਤੇ ਮੋਦੀ ਸਾਹਿਬ ਨੂੰ ਇਹ ਮੁੱਦਾ ਪਰਸੋ ਟਰੰਪ ਕੋਲੇ ਚੱਕਣਾ ਚਾਹੀਦਾ ਸੀ ਕਿ ਜੇ ਤੁਸੀਂ ਭੇਜ ਹੀ ਰਹੇ ਹੋ ਅਸੀਂ ਆਪਣੇ ਜਹਾਜ਼ ਭੇਜ ਦਿੰਨੇ ਹਾਂ ਬਾਕੀ ਦੇਸ਼ ਆਪਣੇ ਜਹਾਜ਼ ਭੇਜ ਰਹੇ ਨੇ ਅੱਪਾ ਕਿਉਂ ਉਹਨਾਂ ਦੇ ਸੈਨਿਕ ਜਾਜ ਇੱਥੇ ਕਰ ਜਾਂਦੇ। ਜੀ ਸਰ ਸਾਡੀ ਗੱਲ ਹੋਈ ਜਿਹੜਾ ਉਹ ਜਿਹੜਾ ਅਸਰਾ ਦਾ ਰੋਬਟ ਬੈਕ ਆਇਆ ਕੋਈ ਕਿਸੇ ਨੇ ਦੱਸਿਆ ਕਿ ਅਸੀਂ ਪੰਜਾਬ ਵਾਲਿਆਂ ਨੂੰ ਜਾਂ ਬਾਈ ਰੋਡ ਵਾਲਿਆਂ ਨੂੰ ਇੱਥੇ ਕਲੀਅਰ ਕਰ ਦਾਂਗੇ ਤੇ ਬਾਕੀਆਂ ਨੂੰ ਅਸੀਂ 6:30 ਵਜੇ ਵਾਲੀ ਫਲਾਈਟ ਤੇ ਦਿੱਲੀ ਲੈ ਕੇ ਜਾਵਾਂਗੇ। ਨਹੀਂ ਗੱਲ ਨਿਰੰਤਰ ਜਾ ਰਹੀ ਹੈ। ਮੈਂ ਤਾਂ ਹਜੇ ਵੀ ਕਹਿਣਾ ਕਿ ਇਹਨੂੰ ਡਾਇਵਰਟ ਕਰ ਲਓ। ਹਾਂ ਜੀ ਇਹਨ ਸਾਨੂੰ ਐ ਸਮਝਦੇ ਨੇ ਪਤਾ ਨਹੀਂ ਸਾਡੇ 17 ਸਾਲ ਦਾ ਸੀ ਜੋ ਜਾਜਾ ਚੜਨ ਲੱਗੇ ਸੀ ਠੀਕ ਹੈ ਨਾ ਕੱਲੇ ਕੱਲੇ ਜਾਜਾ ਦਾ ਨਕਸ਼ਾ ਪਤਾ ਮੈਨੂੰ ਵੀ ਆ ਜਿਹੜਾ 에ਅਰ ਬੱਸ ਹੈ ਜਾਂ ਇਹ ਬੋਇੰਗ ਹੈ ਜਾਂ ਕੀ ਹੈ ਤੇ ਇੱਥੇ ਫਰਜ ਕਰ ਲੋ ਇੱਥੇ ਧੁੰਦ ਪੈ ਗਈ ਫੇਰ ਕੀ ਕਰੋਗੇ ਲਾਹੌਰ ਲਾਉਂਗੇ ਉਹਨੂੰ ਫੇਰ ਵੀ ਤਾਂ ਜੈਪੁਰ ਲਾਉਂਗੇ ਫੇਰ ਵੀ ਡਾਇਵਰਟ ਕਰੋਗੇ ਚੰਡੀਗੜ੍ਹ ਜਾ ਕਿਤੇ ਕਰੋਗੇ ਕਿਤੇ ਡਾਈਵਰਟ ਕਰਦੇ ਜਦੋਂ ਤੁੰਦ ਪੈ ਜਾਂਦੀ ਹੈ ਨਾ ਆਜ ਅਮਰਸਰ ਮੇ ਕੋਈ ਫਲਾਈਟ ਨਹੀਂ ਉਤਰੀ ਵਾ ਯਹਾਂ ਸੇ ਵਾਪਸ ਦਿੱਲੀ ਯਹਾਂ ਸੇ ਵਾਪਸ ਉਤਾਰ ਉਤਰਨਾ ਪੜਾ ਜੈਪੁਰ ਐਮ ਹੋ ਜਾਂਦਾ ਨਾ ਫਿਰ ਹੁਣ ਕਿਉਂ ਨਹੀਂ ਹੋ ਸਕਦਾ ਅਜੇ ਵੀ ਹੋ ਸਕਦਾ ਜੇ ਨੀਅਤ ਹੋਵੇ ਤਾਂ ਉਹਨੂੰ ਤੂੰ ਦਿੱਲੀ ਉਤਾਰ ਲਓ ਹਿੰਡ ਉਤਾਰ ਲਓ ਹਾਂ ਇੰਨਾ ਕਿ ਮੈਨੂੰ ਪਤਾ ਲੱਗਿਆ ਕਿ ਉਹ ਇਸ ਗੱਲ ਤੇ ਸਹਿਮਤ ਨੇ ਕਿ ਸਾਨੂੰ ਮਤਲਬ सिविल एयरपोर्ट ਤੇ ਖਾਸ ਤੌਰ ਤੇ ਬਾਰਡਰ ਵਾਲੇ एयरपोर्ट ਤੇ ਕਿਸੇ ਦਾ ਸੈਨਿਕ ਜਹਾਜ਼ ਉਤਾਰਨਾ ਉਹ ਵੀ ਅਮਰੀਕਾ ਵਰਗੇ ਕੰਟਰੀ ਦਾ ਜਿਹੜਾ ਦੁਨੀਆ ਦਾ ਸਰਪੰਚ ਕਹਾਉਂਦਾ ਆਪਣੇ ਆਪ ਨੂੰ ਤਾਂ ਇਹ ਗਲਤ ਹੈ ਤੁਹਾਡੀ ਦੇਸ਼ ਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ ਹੈ ਚਲੋ ਸਾਡੇ ਤਾਂ ਚੁਹਾਕ ਨਹੀਂ ਜੀ ਮੈਂ ਤਾਂ ਉਹਨਾਂ ਨੂੰ ਸੰਭਲੂਗਾ ਕੋਈ ਨਹੀਂ ਹੈਨਾ ਸਿਸਟਮ ਤੋਂ ਰੁਸ ਕੇ ਗਏ ਆ ਸੰਭਾਲਣ ਵਾਲਾ ਨਹੀਂ ਕੋਈ ਇੱਜ਼ਤ ਮਾਣ ਨਾਲ ਇੱਥੇ ਰੱਖਾਂਗੇ ਕੋਈ ਉਹ ਕ੍ਰਿਮੀਨਲ ਸਾਡੇ ਦੇਸ਼ ਦੇ ਕ੍ਰਿਮੀਨਲ ਤਾਂ ਨਹੀਂ ਹੈ ਕਿਨਾਂ ਫਰ ਉਹਨਾਂ ਦੇ ਮੁਲਕ ਚੋਂ ਨਾ ਕਿਤੇ ਕਿਵੇਂ ਨਾ ਕਿਵੇਂ ਰੋਟੀ ਰੋਜੀ ਵਾਸਤੇ ਆਮ ਘਰਾ ਦੇ ਮੁੰਡੇ ਨੇ ਜੀ ਮੀਡਲ ਕਲਾਸ ਆ ਸਾਰੀ ਗਏ ਹੋਣਗੇ ਪਰ ਘਟੂ ਘਟਾ ਇੱਥੇ ਤਾਂ ਇੱਜ਼ਤ ਦੇ ਦਈਏ ਨਾ ਪਰ ਅੰਮ੍ਰਿਤਸਰ ਨੂੰ ਕਿਉਂ ਚੁਣੀ ਜਾਂਦੇ ਤੁਸੀਂ ਪੰਜਾਬ ਨੂੰ ਹੀ ਕਿਉਂ ਚੁਣ ਲਿਓ ਜੇ ਨੇੜੇ ਪੈਂਦਾ ਆਰ ਪੀ ਸਿੰਘ ਜੀ ਉਧਰੋਂ ਫਿਰ ਅਹਮਦਾਬਾਦ ਵੀ ਨੇੜੇ ਪੈਂਦਾ ਸੀਐਲ ਸਾਹਿਬ ਜਿਹੜੇ ਕਰੋਨਾ ਨਾ ਜੀ ਕਰੋਗੇ ਉਸ ਤੋਂ ਬਾਅਦ ਕੀ ਉਹਨਾਂ ਨੂੰ ਰਿਕੀਵ ਕਰੋਗੇ ਤੇ ਜੀ ਸਾਰੇ ਐਸੀ ਕੰਮ ਬਤਿਆ ਮੈਂ ਕੱਲ ਦਾ ਬੈਠਾ ਯੋਗ ਸਮ ਲਾਸਟ ਆ ਰਿਹਾ ਕਿ ਰਮਨਿਤ ਮਿੱਟੂ ਵੀ ਆ ਰਹੇ ਹਨ ਮੰਤਰੀ ਉਹ ਆ ਕੇ ਕੈਸੀ ਅਧਿਾਨਗੇ ਰੀਲ ਮੰਤਰੀ ਹਵਾਈ ਜਾ ਜਾ ਕੇ ਮੇ ਆ ਜਾ ਰੀਲ ਉਹਨਾਂ ਕੋਲ ਮੈਂ ਖੜਾ ਰੀਲ ਦਾ ਵੀ ਛੋਟਾ ਰਾਜ ਮੰਤਰੀ ਕੋਈ ਉਹ ਕੋ ਨੂੰ ਕੋਈ ਫਾਟਕ ਫੂਟ ਕੋਈ ਕੋੜਪੜ ਬਣਾਉਣਾ ਉਹ ਬਣਾ ਲੈਣੇ ਹਜੇ ਕੰਮਾਂ ਚ ਕੰਦ ਕਿੱਥੇ ਫਿਰਦੇ ਹੋ ਸੀਐਮ ਸਾਹਿਬ ਜਿਹੜੇ ਰਿਪੋਰਟ ਉਹਨੂੰ ਕਿਹਾ ਪੰਜਾਬ ਸਰਕਾਰ ਨੌਕਰੀ ਦੇਗੀ ਜਾਂ ਕੋਈ ਓਪਰਚੁਨਿਟੀ ਦੇਗੀ ਪਹਿਲਾਂ ਤਾਂ ਇਹ ਦੇਖਾਂਗੇ ਵੀ ਕਿਉਂ ਗਏ ਕਿਹੜੇ ਕਿਹੜੇ ਘੰਟਾ ਨੇ ਉਹਨਾਂ ਨੂੰ ਚਾਂਸੇ 'ਚ ਲਿਆ ਜਾਂ ਕਿੰਨੇ ਪੈਸੇ ਲਏ ਜੋ ਉਹਨਾਂ ਦਾ ਪੈਸਿਆਂ ਦਾ ਵੀ ਰਿਕਵਰੀ ਕਰਵਾਉਣ ਦੀ ਕੋਸ਼ਿਸ਼ ਕਰਨਗੇ ਇੱਕ ਦੋ ਦੇ ਫੋਨ ਆਏ ਮੈਨੂੰ ਤੇ ਆਉਣਗੇ ਇੱਥੇ ਸ਼ਾਮ ਨੂੰ ਇੱਕ ਮਿੰਟ ਇੱਕ ਮਿੰਟ ਫਿਰ ਉਸ ਤੋਂ ਬਾਅਦ ਜੋ ਕੰਮ ਕਰ ਸਕਦੇ ਨੇ ਅਸੀਂ ਉਹਨਾਂ ਨੂੰ ਆਪਰਚੂਨਿਟੀ ਦੇਵਾਂਗੇ ਜੇ ਕੋਈ ਕੰਪੀਟੀਸ਼ਨ ਦਾ ਇਗਜ਼ਾਮ ਦੇ ਕੇ ਪਾਸ ਹੋ ਕੇ ਨੌਕਰੀ ਲੈਣ ਦੇ ਕਾਬਿਲ ਤਾਂ ਨੌਕਰੀ ਵੀ ਦੇ ਦਾਂਗੇ ਜੇ ਕੋਈ ਕਹਿੰਦਾ ਮੈਂ ਉੱਥੇ ਜੀ ਆ ਕੰਮ ਸਿੱਖ ਕੇ ਆਇਆ ਮੈਂ ਉਹ ਤੇ ਰੈਸਟੋਰੈਂਟ ਚ ਕੰਮ ਕਰਦਾ ਸੀ ਮੈਂ ਰੈਸਟੋਰੈਂਟ ਖੋਲਣਾ ਚਾਹੁੰਦਾ ਹਾਂ ਖੋਲ ਅਸੀਂ ਆਪੋ ਆਪ机会 ਦੇ ਤਾਂ ਕਿ ਸੀਐਮ ਸਰ ਪੰਜਾਬ ਦੇ ਵਿੱਚ ਵੀ ਤੁਸੀਂ ਦੇਖੋ ਕਿ ਅੰਮ੍ਰਿਤਸਰ ਨੂੰ ਹੀ ਫੋਕਸ ਕੀਤਾ ਗਿਆ ਕਿਉਂਕਿ ਨਵੰਲੀ 에어ਪੋਰਟ ਵੀ ਆ ਸਕਦਾ ਹੈ ਟ੍ਰਾਈ ਸਿਟੀ ਹੈ ਪਟਕੋਲਾ ਹਜ਼ਾਰਾ ਨਾਲ ਪੈਂਦਾ ਹੈ ਤੇ ਇਹ ਦੇਖਿਆ ਜਾ ਰਿਹਾ ਹੈ ਕਿ ਧਾਰਮਿਕ ਰਾਸ਼ਧਾਨੀਆਂ ਅੰਮ੍ਰਿਤਸਰ ਦੂਜੇ ਪਾਸੇ ਪਾਕਿਸਤਾਨ ਦਾ ਬਾਰਡਰ ਹਾਂ ਜੇ ਤਾਂ ਇੰਡੀਆ ਨਾਲ ਤੋਂ ਆਹ ਬ੍ਰੀਕ ਕੋਈ ਮੈਸੇਜ ਦੇਣਾ ਚਾਹੁੰਦੇ ਸੀ ਕਿ ਅੰਮ੍ਰਿਤਸਰ ਇਹੀ ਚੜਿਆ ਗਿਆ ਕਿਉਂਕਿ ਮੋਹਾਲੀ ਇਹ ਤੋਂ ਰੋ ਸਕਦਾ ਕਿ ਹੁਸਪਤਾਨ ਕੰਡੀਗੈਂਟ ਦੇ ਕਈਆ ਪਾਉਗੀ ਕਿ ਤਾਈ ਸਿਟੀ ਆ ਦੂਜੇ ਪਾਸੇ ਕਸ਼ੂਨਾ ਨਾਲ ਪੈਂਦਾ ਹਰਿਆਣਾ ਦਾ ਕਰਨਾਲ ਨਾਲ ਪੈਂਦਾ ਇੱਕ ਪਾਰਟੀ ਹੁੰਦੀ ਸੀ ਉਹ ਕੰਨ ਸੀ ਰਾਜ ਕਰਾਂਗੇ 25 ਸਾਲ ਉਹਨੇ ਅੰਮ੍ਰਿਤਸਰ ਨਾਲ ਮੱਥਾ ਲਾ ਲਿਆ 25 ਬੱਧੇ ਨਹੀਂ ਰਹਿਿਆ ਜਿਹਦੇ ਕੋਲ ਜੇ ਉਹਨਾਂ ਨੂੰ ਕੋਈ ਕਮੇਟੀ ਵੀ ਬਣਾਉਣੀ ਪਵੇ ਨਾ ਪੰਜ ਮੈਂਬਰੀ ਬਣਾਉਦੇ ਕਿਉਂਕਿ 11 ਹੈ ਹੀ ਨਹੀਂ ਉਹਨਾਂ ਕੋਲੇ ਸੋ ਇਹ ਧਰਤੀ ਨਾਲ ਮੱਥਾ ਜੇ ਕੋਈ ਲਾਊਗਾ ਫਿਰ ਮਿਲ ਜਾਂਦੀਆਂ ਵੱਡੇ-ਵੱਡੇ ਲਾ ਕੇ ਦੇਖ ਲਿਆ ਮੱਥਾ ਇੱਥੇ ਤੇ ਨਾਮੋ ਨਿਸ਼ਾਨ ਮਿਟ ਜਾਂਦੇ ਆ ਮੈਂ ਤੈਨੂੰ ਕਹਿਣਾ ਸਾਡੀ ਪਵਿੱਤਰ ਸ਼ਹਿਰ ਨੂੰ ਸਾਡੇ ਨੂੰ ਡਿਟੈਂਸ਼ਨ ਸੈਂਟਰ ਨਾ ਬਣਾਓ ਜਾਂ ਡਿਪੋਰਟ ਡਿਪੋਰਟ ਸੈਂਟਰ ਨਾ ਬਣਾਓ ਵੇ ਇੱਥੇ ਆਉਂਦੇ ਆ ਤੇ ਅੰਮ੍ਰਿਤਸਰ ਸਾਹਿਬ ਜੋ ਹੈ ਉਹਨੂੰ ਦਰ ਗਿਆਨਮੰਦ ਦਰਬਾਹਰ ਦਰਬਾਰ ਸਾਹਿਬ ਆਪਣਾ ਆਰਾਮ ਤੀਰਥ ਜਲਿਆਂਵਾਲਾ ਬਾਗ ਹੈ ਨਾ ਆਜ਼ਾਦੀ ਦਾ ਮਿਊਜ਼ੀਅਮ ਗੋਵਿੰਦਗੜ੍ਹ ਫੋਰਟ ਵਾਸਤੇ ਜਾਣਾ ਜਾਂਦਾ ਅੰਮ੍ਰਿਤਸਰ ਟੈਕਸਟਾਈਲ ਵਾਸਤੇ ਜਾਣਾ ਜਾਂਦਾ ਤੇ ਤੁਸੀਂ ਇਹ ਕਿਹੜੇ ਕੰਮਾਂ ਵਾਸਤੇ ਸਾਡੇ ਸਾਨੂੰ ਮਸ਼ਹੂਰ ਕਰ ਰਹੇ ਆ ਮੈਂ ਹੀ ਇਖ ਇਤਰਾਜ਼ ਕਰ ਰਹੇ ਆ ਸੈਂਟਰ ਕੋਲੇ ਕਿ ਤੁਹਾਡੇ ਕੋਲੇ ਹੋਰ 에어ਪੋਰਟ ਹੈਗੇ ਨੇ 에어ਬੇਸ ਹੈਗੇ ਨੇ ਬਹੁਤ ਬਹੁਤ 에어ਬੇਸ ਨੇ ਉੱਥੇ ਲਾ ਲੋ ਬਸ ਤੁਸੀਂ ਕਿਉਂ ਇਸ ਤਰ੍ਹਾਂ ਇੱਕ ਪਵਿੱਤਰ ਸ਼ਹਿਰ ਨੂੰ ਜਿਹੜਾ ਇਹ ਮੈਨੂੰ ਇਹ ਦੱਸ ਦੇਣ ਵੀ ਵੈਟਿਕਨ ਸਿਟੀ ਚ ਉਤਰ ਦੇ ਦੇਣਗੇ ਉਹ ਜੇ ਕੋਈ ਉੱਥੋਂ ਦੇ ਕੋਈ ਹੋਏ ਇਲੀਗਲ ਆ ਤਾਂ ਵੈਟਿਕਨ ਸਿਟੀ ਚ ਉਤਰ ਦੇ ਦੇਣਗੇ ਜਾਂ ਨਹੀਂ ਦੇ ਦਿਓ ਜਵਾਬ ਕੱਲ ਦਾ ਸੀਰ ਸਰ ਤੁਸੀਂ ਇਹ ਪੈਟਰਨ ਆਪਣੇ ਇਹ ਹਿੰਟਿਪਸ ਆ ਗਏ ਅੱਜ ਸ਼ਾਮ ਨੂੰ ਤਾਂ ਤੁਸੀਂ ਕੱਲ ਦੇ ਇਥੇ ਅੰਮ੍ਰਿਤ ਸਰ ਉਹ ਤੁਹਾਨੂੰ ਲੱਗਦਾ ਕਿ ਇਹਨਾਂ ਨੂੰ ਵੀ ਇਹ ਡਿਊਟ ਕਰਨੀ ਚਾਹੀਦੀ ਸੀ ਕਿ ਟੇਬਲ ਵਰਤ ਕੇ ਬਣਾਉਂਦੇ ਹਾਂ ਬਦਲੇ ਕਿ ਇਹ ਸਪੇਡ ਦਾ ਸੀਮ ਇੱਥੇ ਆ ਕੇ ਲਗਾ ਤੇ ਲਿਫਟ ਮੈਟਰੂ ਦੇਖ ਲਿਆ ਜੀ ਨਹੀਂ ਕਰਨਗੇ ਹਿਲਜੁਲ ਤਾ ਫਿਰ ਨਾ ਕਰਨ ਕੋਈ ਪ੍ਰੋਬਲਮ ਨਹੀਂ ਮੈਂ ਕੋਈ ਉਹਨਾਂ ਤੋਂ ਕੋਈ ਭੀਖ ਥੋੜੀ ਮੰਗ ਰਿਹਾ ਠੀਕ ਹੈ ਨਾ ਸਾਡੇ ਤਾਂ ਸਾਰੀ ਦੁਨੀਆ ਚ ਪੰਜਾਬੀ ਰਹਿੰਦੇ ਆ ਨਿਊਜ਼ੀਲੈਂਡ ਤੋਂ ਦੁਨੀਆ ਸ਼ੁਰੂ ਹੋ ਜਾਂਦੀ ਬਲਕਿ ਫਿਜੀ ਤੋਂ ਹੋ ਜਾਂਦੀ ਹੈ ਉਹ ਵੈਸਟ ਕੋਸਟ ਤੱਕ ਪੰਜਾਬੀ ਨੇ ਔਰ ਕਾਮਜਾ ਪੰਜਾਬੀ ਨੇ ਕੋਈ ਭੀਖ ਨਹੀਂ ਮੰਗਦਾ ਉੱਥੇ ਕੋਈ ਪੰਜਾਬੀ ਕਦੇ ਭੀਖ ਮੰਗਦਾ ਨਹੀਂ ਦੇਖਿਆ ਹੁਣ ਤੁਸੀਂ ਕਾਮਯਾਬ ਨੇ ਉਹਨਾਂ ਦੇ ਅੰਦਰ 2200 3300 ਗੋਰੇ ਕੰਮ ਕਰਦੇ ਐ ਇੱਥੋਂ ਪਤਾ ਨਹੀਂ 20-20 ਰੁਪਏ ਲੈ ਕੇ ਗਏ ਸੀ ਕੀ ਕਰਕੇ ਗਏ ਸੀ ਕਿਵੇਂ ਗਏ ਸੀ ਹਾਲਾਤਾਂ ਚ ਪਰ ਇਹ ਦੇਖ ਲੈਣਾ ਚਾਹੀਦਾ ਉਹਨਾਂ ਨੂੰ ਕਿ ਪੰਜਾਬ ਨੂੰ ਬਦਨਾਮ ਨਾ ਕਰੋ ਪੰਜਾਬੀਆਂ ਨੂੰ ਬਦਨਾਮ ਨਾ ਕਰੋ ਜਾਂ ਫਿਰ ਪੰਜਾਬੀਆਂ ਤੇ ਗੁੱਸਾ ਨਾ ਘੱਡੋ ਕਿ ਤੁਸੀਂ ਸਾਨੂੰ ਜਿਤਾਉਂਦੇ ਨਹੀਂ ਠੀਕ ਹੈ ਡੈਮੋਕ੍ਰੇਸੀ ਹੈ ਕੋਈ ਚੰਗੀਆਂ ਨੀਤੀਆਂ ਚੰਗਾ ਆ ਆ ਕੰਮ ਜਿੱਤਣ ਵਾਲੇ ਜਿਹੜੇ ਕਰ ਰਹੇ ਐ 2027 ਚ ਕਿਹੜੇ ਮੂੰਹ ਨਾਲ ਆਉਣਗੇ ਫਿਰ ਇੱਥੇ ਵੀ ਅਸੀਂ ਇੱਥੇ ਭੇਜੇ ਸੀਗੇ ਹਰ ਪਿੰਡ ਤੇ ਉਹਨਾਂ ਨੂੰ ਉਹ ਮੁੰਡੇ ਮਿਲਣਗੇ ਜਿਹੜੇ ਉੱਥੋਂ ਕਢਾ ਕੇ ਲਿਆਏ ਕਿ ਔਰ ਉਸੇ ਟਾਈਮ ਤੇ 트াম্প ਤੇ ਮੋਦੀ ਦੀ ਜੱਫੀ ਪੈ ਰਹੀ ਹੈ ਉਸੇ ਟਾਈਮ ਤੇ ਜਹਾਜ਼ ਭਰਿਆ ਜਾ ਰਿਹਾ ਹੈ ਗਿਫਟ ਲੈ ਕੇ ਆ ਰਹੇ ਨੇ ਸਾਡੇ ਔਰ ਪਹਿਲਾਂ ਸਾਡਾ ਸੀ ਇੱਕ ਆਪਣਾ ਕੈਪਟਨ ਸਾਹਿਬ ਉਹ ਪਾਕਿਸਤਾਨ ਗਏ ਸੀ ਉਹ ਘੋੜੇ ਲੈ ਆਏ ਉਦੋਂ ਵਾਲਾ ਬਾਲ ਸਾਹਿਬ ਗਏ ਸੀ ਉਹ ਭੇਡੂ ਲੈ ਹੈ ਨਾ ਉਹਨਾਂ ਦੇ ਘਰੇ ਹੋਣਗੇ ਹਣ ਉਹ ਠੀਕ ਹੈ ਨਾ ਚਾਹੀਦਾ ਤਾਂ ਇਹ ਸੀਗਾ ਕਿ ਕੋਈ ਆ ਪਾਕਿਸਤਾਨ ਦੀਆਂ ਜਿਹੜਾਂ ਚ ਵੀ ਬਹੁਤ ਬੈਠੇ ਨੇ ਕੋਈ ਜੰਗੀ ਕੈਦੀ ਨੇ ਪੁਰਾਣੇ ਜਿਨ੍ਹਾਂ ਦੇ ਇੱਥੇ ਬੁੱਤ ਲੱਗੇ ਪਏ ਨੇ ਉਹਨਾਂ ਦੇ ਘਰਦਿਆਂ ਨੇ ਬੁੱਤ ਲਾ ਲੇ ਤੇ ਬਾਅਦ ਚ ਪਤਾ ਲੱਗਿਆ ਉਹ ਜਿਉਂਦਾ ਹੈ ਬੰਦਾ ਮੇਰੇ ਕੋਲ ਦੋ ਦਿਨ ਕੇਸ ਐਮਟੀਬੀ ਕੋ ਤੌਰ ਤੇ ਆਈ ਸੀਗੇ ਵੀ ਉਹ ਤਾਂ ਜਿਉਂਦਾ ਹੈ ਜੀ ਉੱਥੇ ਉਹ ਕੋਈ ਉੱਥੋਂ ਆਇਆ ਛੁੱਟ ਕੇ ਜਿਹੜਾ ਕਈ ਵਾਰੀ 26 ਜਨਵਰੀ ਜਿੱਥੇ 15 ਆਪਾਂ ਛੱਡ ਤੇ 15 ਉਹਨਾਂ ਨੇ ਛੱਡ ਕੇ ਉੱਚ ਆ ਜਾਂਦੇ ਨੇ ਉਹਨੇ ਆ ਕੇ ਦੱਸਿਆ ਜੀ ਤੁਹਾਡਾ ਬੰਦਾ ਉੱਥੇ ਚੋਂਦਾ ਇੱਥੇ ਬੁੱਤ ਲਾਈ ਬੈਠੇ ਜੀ ਮਾਨਸਾ ਕੋਲੇ ਪਿੰਡ ਹੈ ਜੀ ਉਹ ਮੇਰੇ ਕੋਲੇ ਆਏ ਜੀ ਅਸੀਂ ਤਾਂ ਬੁੱਤ ਲਾਈ ਬੈਠਿਆ ਉਹ ਕਹਿੰਦੀ ਉਹਨਾਂ ਬੁੱਤਵਾਲ ਦੇਖਾਂ ਜਾਂ ਕਿੱਧਰ ਦੇਖਾਂ ਮੈਂ ਕੋਈ ਕੰਮ ਨਹੀਂ ਕਰ ਰਿਹਾ ਕੋਈ ਗੌਰ ਨਹੀਂ ਕਰ ਰਿਹਾ ਕਿਹੜੀ ਵਿਦੇਸ਼ ਨੀਤੀ ਹੈ ਇਹਨਾਂ ਦੀ ਸੋਹ ਕਿਰਪਾ ਕਰਕੇ ਜੇ ਹਾਂ ਪ੍ਰਧਾਨ ਮੰਤਰੀ ਨੇ ਕਹਿੰਦਾ ਸੀ ਅਸੈਪਟ ਕਰਾਂਗੇ ਆਪਣੇ ਬੰਦੇ ਅਮਰੀਕਾ ਜੀ ਕੋਈ ਭੇਜੂਗਾ ਪਰ ਸੈਕਟ ਤਾਂ ਤੁਸੀਂ ਰਿਸਪੈਕਟਫੁਲ ਵੇ ਨਾ ਕਰ ਲੋ ਕਿ ਜਹਾਜ਼ ਆਪਣਾ ਭੇਜ ਦੋ ਤੁਸੀਂ 에어 ਇੰਡੀਆ ਦਾ ਭੇਜ ਦੋ ਪਰ ਕੇ ਆ ਜੇ ਚਲੇ ਕੋਈ ਗੱਲ ਨਹੀਂ ਉਹਨਾਂ ਦੇ ਉਹਨਾਂ ਦੇ ਉਹ ਉਹਨਾਂ ਦੇ ਹੀ ਹੈ ਉਹਨਾਂ ਦੇ ਤੁਸੀਂ ਕੰਮ ਕਰ ਰਹੇ ਸੀ ਕਮਿਊਨੀਕੇਸ਼ਨ ਲੈਟਰ ਆਪ ਨੂੰ ਡੈਸਕ ਤੇ ਆ ਗਿਆ ਹੈ ਜੋ ਆਪ ਪੂਰਾ মিডিਆ ਨੂੰ ਵੀ ਬਤਾਣੇ ਆ ਪ੍ਰੋਟੈਸਟ ਕਰ ਰਹੇ ਆ ਕੋਈ ਅਫੀਸ਼ੀਅਲ ਲੈਵਲ ਉਪਰ ਕਰਤੇ ਨਹੀਂ ਉਹ ਕਹਿੰਦੇ ਆ ਮਾਰਾ ਹੈ ਪਰ ਇੱਥੇ ਤੱਕ ਤਾਂ ਸਾਡਾ ਇਦੂ ਗਾਹ ਕਹਿੰਦੇ ਸਾਡਾ ਨਾ ਮਿਲੂ ਨਹੀਂ ਉਹ ਕਹਿੰਦੇ ਹੁਣ ਕਿ ਅਸੀਂ ਉਹਨਾਂ ਨੂੰ ਤਾਂ ਜਿਹੜੇ ਬਾਈ ਰੋਡ ਵਾਲੇ ਨੇ ਉਹਨਾਂ ਨੂੰ ਤਾਂ ਬਾਹਰ ਕੱਢ ਦੇ ਉਹਦਾ ਅਸੀਂ ਗੱਡੀਆਂ ਮੰਗਾ ਲੀਆਂ ਹੁਣ ਇਹ ਕਿੰਨੇ ਵਜੇ ਕਲੀਅਰ ਹੁੰਦੇ ਨੇ ਉਹ ਉਸ ਵੇਲੇ ਸੁਖਾਸਨ ਚੁੰਦੇ ਨੇ ਗੁਰੂ ਮਹਾਰਾਜ 2 ਵਜੇ 3 ਵਜੇ ਹਾਂ ਜੇ ਉਹ ਮੱਥਾ ਟੇਕਣਾ ਚਾਹਣਗੇ ਸਾਡਾ ਰਹਿ ਰਿਹਾ ਇਸ ਤਰੀਕਾ ਕਿਸ ਸਵੇਰੇ ਬਾਕੀ ਜਿਹੜੇ ਉਹਨਾਂ ਸਵੇਰੇ 6:30 ਵਜੇ ਫਲਾਈਟ ਹੈ ਉਹ ਉਧਰ ਹੀ ਰੱਖ ਲੈਣੀ ਉਹਨਾਂ ਨੂੰ ਬਾਕੀ ਜਿਹੜੇ ਨੇ ਉਹ ਜਿਹੜੇ ਗੁਰਮਾਰਾਜ ਸਾਹਿਬ ਦੇ ਮੱਥਾ ਟੇਕਣਾ ਚਾਹੁੰਦੇ ਅਸੀਂ ਸਰ ਲਾਸਟ ਵੈਸਟ ਹੋ ਗਈ ਐ ਅਸੀਂ ਆਈ ਸੀ ਪਰ ਉਹਨਾਂ ਉਹਨਾਂ ਦੇ ਕੋਲ 25 ਦਿਨ ਉਹਨਾਂ ਨੂੰ ਵਾਪਸ ਭਾਜ ਕਰ ਦਿੱਤੇ ਤੇਰੇ ਟੂਨ ਹੀ ਦਿੱਤੇ ਸੀ ਉਹਨਾਂ ਚ ਹੁਣ ਕੋਈ ਪ੍ਰੋਬਲਮ ਨਹੀਂ ਹੈ ਅਸੀਂ ਰਿਕਾਰਡ ਦੇਖ ਲਿਆ ਸਾਰਿਆਂ ਦਾ ਸਾਰੇ ਠੀਕ ਆਪ ਸਰ ਇੱਕ ਕਿਸ ਤਰ੍ਹਾਂ ਦਾ ਮਤਲਬ ਕੀ ਜਿਹੜਾ ਵੀ ਡਾਟਾ ਜਿਹੜੇ ਲੋਕ ਆ ਰਹੇ ਨੇ ਕਿੰਨੇ ਵਿੱਚ ਕੁਝ ਆਫੀਸ਼ੀਅਲ ਡਾਟਾ ਜਦੋਂ ਪਹਿਲਾਂ ਤਾਂ ਉਹਨਾਂ ਨੇ ਦੱਸਿਆ ਹੀ ਨਹੀਂ ਸਾਨੂੰ ਸਾਡੇ ਕੋਲ ਥੋੜਾ ਜਿਹਾ ਡਾਟਾ ਆਇਆ ਹੁਣ ਜੋ ਵੀ ਤੁਸੀਂ ਕਰਨਾ ਹੈ ਨਾ ਕਿੱਥੋਂ ਕਿੱਥੋਂ ਦੇ ਨੇ ਦੇ ਦਾਂਗੇ ਉਹ ਤੁਹਾਨੂੰ ਦੇ ਉਹ ਤਾਂ ਉਹ ਉਹ ਕਹਿੰਦਾ ਵਾਲ ਕਟਾਉਣ ਗਿਆ ਬੰਦਾ ਕਹਿੰਦਾ ਵਾਲ ਕਿੱਡੇ ਕਿਦ ਨੇ ਉਹ ਕਹਿੰਦਾ 5 ਮਿੰਟ ਟਹਿਰ ਜਾ ਥੱਲੇ ਆਉਣ ਵਾਲੇ ਨੇ ਠੀਕ ਹੈ ਨਾ ਨਹੀਂ ਤਾਂ ਕੱਲ ਨੂੰ ਪਤਾ ਲੱਗ ਜਾਊਗਾ ਤੁਹਾਨੂੰ ਅਸੀਂ ਅੱਜ ਦੇ ਦਾਂਗੇ ਤੁਹਾਨੂੰ ਜੋ ਸਾਡੇ ਕੋਲੇ ਆ ਗਿਆ ਸੀ ਦੇ ਦਾਂਗੇ ਇਹ ਕਿਹੜਾ ਕੋਈ ਲਕੋਣ ਵਾਲੀ ਚੀਜ਼ ਹੈ ਕੋਈ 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 ਗਲਤ ਬੰਦੇ ਆ ਰਹੇ ਨੇ ਜੇ ਅਸੀਂ ਉਹਨਾਂ ਨੂੰ ਕੋਈ ਅਣ ਦੱਸੀ ਥਾਂ ਤੇ ਲੈ ਜਾਾਂਗੇ ਉਹਨਾਂ ਦਾ ਘਰੇ ਛੱਟ ਕੇ ਆਵਾਂਗੇ ਕੱਲ ਨੂੰ ਘਰੇ ਚੱਲ ਜੇ ਉਹਨਾਂ ਦੇ ਇੰਟਰਵਿਊ ਕਰਦੇ ਨੇ 10 ਦਿਨਾਂ ਤੋਂ ਕਿਤੇ ਰੀਅਲ ਏਜੰਟਸ ਦੇ ਕਾਰਵਾਈ ਹੋ ਰਹੀ ਹੈ ਪੰਜਾਬ ਸਰਕਾਰ ਦਾ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਕਿ ਜਿਹੜੇ ਜਿਹੜੇ ਦੱਸੀ ਜਾਂਦੇ ਆ ਕਿ ਹੁਣ ਇਹਨਾਂ ਤੋਂ ਵੀ ਪੁੱਛਾਂਗੇ ਤੁਹਾਨੂੰ ਕਿਹੜੇ ਏਜੰਟ ਨੇ ਕੀ ਕਿਹਾ ਸੀ ਕਿੰਨੇ ਪੈਸੇ ਲਏ ਸੀ ਮੈਂ ਕੋਈ ਇਸ ਤਰ੍ਹਾਂ ਜੀ ਡਾਟ ਨਹੀਂ ਹਜੇ ਤੱਕ ਕਿਰਾ ਕਰ ਲੈਣਾ ਠੀਕ ਹੈ ਨਾ ਉਹ ਤਾਂ ਸਾਰਾ ਕੋਈ ਪੁੱਛ ਲੈਣਗੇ ਨਾ ਕਿ ਕਿੱਥੋਂ ਹੋਇਆ ਕਈ ਕਈ ਇਹ ਜਿਹੇ ਵੀ ਨੇ ਜਿਹੜੇ ਮੁੰਬਈ ਦੇ ਟਰੈਵਲ ਏਜੰਟਾਂ ਤੋਂ ਗਏ ਨੇ ਮੁੰਬਈ ਦੇ ਟਰੈਵਲ ਏਜੰਟ ਜੀ 10 ਐਫ ਆਈ ਆਰ ਦੱਦ ਦਿੱਤੀ ਆਪਾਂ 10 ਐਫ ਆਈ ਆਰ ਦੱਦ ਦਿੱਤੀ 10 ਐਫ ਆਈ ਆਰ ਹੋਇਆ ਹਾਂ 10 ਸਥਾਨ ਜੀਪੀ ਹੁਣਾਂ ਰੋਪ ਲਗਾ ਲਈਏ ਕਿ ਜਾਂ ਤਾਂ ਟਰੈਵਲ ਏਜੰਟ ਹੀ ਪੰਜਾਬ ਦੇਗਾ ਉਹ ਜੀ ਪੰਜਾਬ ਤੇ ਤਾਂ ਜੋ ਮਰਜ਼ੀ ਲਈ ਜਾ ਰੋਕੋ ਉਹ ਕੋਈ ਜੋ ਮਰਜ਼ੀ ਕਰ ਲੈਣ ਉਹ ਕਹਿੰਦਾ ਵੀ ਮੁੰਡਾ ਕਹਿੰਦਾ ਵੀ ਬੇਬੇ ਜੇ ਨੰਬਰਦਾਰ ਮਰ ਗਿਆ ਕੌਣ ਬਣੂਗਾ ਫਿਰ ਉਹ ਕਹਿੰਦਾ ਕਹਿੰਦੀ ਬੇਟਾ ਉਹਦਾ ਮੁੰਡਾ ਬਣ ਜੂ ਕਹਿੰਦਾ ਜੇ ਉਹਦਾ ਮੁੰਡਾ ਮਰ ਗਿਆ ਕਹਿੰਦਾ ਫਿਰ ਛੋਟਾ ਮੁੰਡਾ ਬਣ ਜੂ ਕਹਿੰਦੀ ਛੋਟਾ ਮਰ ਗਿਆ ਉਹ ਕਹਿੰਦੀ ਭਾਵੇਂ ਸਾਰਾ ਪਿੰਡ ਮਰ ਜੇ ਪੁੱਤ ਪਰ ਤੂੰ ਨਾ ਬਰਦਾ ਨਹੀਂ ਬਣਦਾ ਬੀਜੇਪੀ ਨੂੰ ਮੈਂ ਕਿਹੜਾ ਚਾਹਣਾ ਜੋ ਮਰਜ਼ੀ ਇਲਜ਼ਾਮ ਲਾ ਲਓ ਜੋ ਮਰਜ਼ੀ ਕਰ ਲਓ ਤੁਸੀਂ ਪੰਜਾਬ ਚ ਨਹੀਂ ਆ ਸਕਦੇ ਤੁਸੀਂ ਦੇਖ ਰਹੇ ਹੋ 라이 ਪੰਜਾਬੀ ਟੀਵੀ